ਨਗਰ ਦਾ, ਐਨ ਆਰ I ਵੀਰਾਂ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਪੰਚਾਇਤ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਤੇਤੀਵਾਂ ਸਮਾਗਮ, ਮਹਾਂ ਸਮਾਗਮ ਜਿਹੜਾ ਹੈ, ਗੁਰਦੁਆਰਾ ਤੋਂ ਆਨੰਦ ਗੁਰਦੁਆਰਾ ਸਾਹਿਬ ਤੋਂ ਕੀਰਤਨ ਦੇ ਰਾਹੀਂ ਚੜ੍ਹਦੀ ਪੱਤੀ ਤੋਂ ਹੋ ਕੇ ਪੰਡਾਲਾਂ ਦੇ ਵਿੱਚ ਪਹੁੰਚਿਆ ਤੇ ਵੱਖ-ਵੱਖ ਜਥਿਆਂ ਨੇ ਆਪਣੇ ਕਥਾ ਰਾਹੀਂ, ਵਿਸ਼ੇ ਰਾਹੀਂ, ਗੁਰਬਾਣੀ ਰਾਹੀਂ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਤੇ ਸਾਰਿਆਂ ਦਾ ਮੈਂ ਐਨ ਆਰ I ਵੀਰਾਂ ਦਾ, ਨਗਰ ਨਿਵਾਸੀਆਂ ਦਾ, ਸਮੂਹ ਭਾਈਚਾਰੇ ਭਾਈ ਦੇ ਆਪਣੇ ਮੀਡੀਆ ਵਾਲਿਆਂ ਦਾ ਔਰ ਸਾਰੇ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਹੜੀਆਂ ਸਾਡੇ ਉੱਥੇ ਬੈਠੀਆਂ ਨੇ ਸ਼ੰਭੂ ਬਾਰਡਰ ਉੱਤੇ। ਦੇਖੋ, Haryana ਕਿੰਨਾ ਸਾਡੇ ਨਾਲ ਜ਼ਿਆਦਤੀ ਕਰ ਰਿਹਾ ਹੈ। ਮੰਨ ਲਓ ਅਸੀਂ ਬੇਗੋਵਾਲ ਜਾਣਾ ਹੈ ਤੇ ਪਧਾਸ ਵਾਲੇ ਅਸੀਂ ਬੇਗੋਵਾਲ ਨੂੰ ਲੰਘਣ ਹੀ ਨਾ ਦਈਏ, ਤੇ ਕਸੂਰ ਤੇ ਬੇਗੋ ਪਧਾਸਾਂ ਵਾਲਿਆਂ ਦਾ, ਬੇਗੋ ਵਾਲਿਆਂ ਦਾ ਤਾਂ ਨਹੀਂ ਹੈਗਾ ਨਾ। ਕਿਸਾਨਾਂ ਸਿਰਫ ਇੰਨਾ ਕੁ ਮੁੱਦਾ ਕਿ ਸਾਨੂੰ ਐਮ ਐਸ ਪੀ ਦਿੱਤੀ ਜਾਵੇ। ਅਸੀਂ ਦਿੱਲੀ ਦੇ ਜਿਹੜੀਆਂ ਦਰੂਹਾਂ ਜਾ ਕੇ ਬੈਠਣਾ ਚਾਹੁੰਦੇ ਹਾਂ, ਉੱਥੇ ਆਪਣਾ ਸ਼ਾਂਤਮਈ ਜਿਹੜਾ ਧਰਨਾ ਉਹ ਦੇਣਾ ਚਾਹੁੰਦੇ ਹਾਂ ਔਰ ਜਿਹੜੀ ਸੁੱਤੀ ਹੋਈ ਸਰਕਾਰਾਂ ਨੇ ਉਹਨਾਂ ਨੂੰ ਜਗਾਉਣਾ ਚਾਹੁੰਦੇ ਹਾਂ। ਤੇ ਜਿਹੜੀ ਖੱਟੜ ਸਰਕਾਰ ਹੈ Haryana ਸਰਕਾਰ ਦੀ, ਉਹ ਸਾਨੂੰ ਉੱਥੋਂ ਲੰਘਣ ਨੂੰ ਦੇ ਨਹੀਂ ਰਹੀ। ਅੱਥਰੂ ਗੈਸ, ਹੋਰ ਤਰ੍ਹਾਂ ਦੇ ਕਈ ਜਿਹੜੇ ਨੇ ਜ਼ੋਰ ਕੀਤੇ ਜਾ ਰਹੇ ਨੇ, ਜਿਹਦੇ ਕਰਕੇ ਅਸੀਂ ਇਹ ਸਖਤ ਨਿੰਦਾ ਕਰਦੇ ਹਾਂ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਔਰ ਸਿੱਖ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਸਾਡੇ ਪ੍ਰਧਾਨ ਜੀ ਨੇ ਦੱਸਿਆ ਸੀ, ਸਾਰੇ ਹੀ ਗੁਰਬਾਣੀ ਨਾਲ ਜੁੜਨ, ਅੰਮ੍ਰਿਤ ਸੰਚਾਰ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਨਾਲ ਜੁੜਨ। ਬਾਕੀ ਨੌਜਵਾਨ ਤੁਸੀਂ ਦੇਖ ਹੀ ਰਹੇ ਹੋ, ਸਾਰੇ ਸ਼ੰਭੂ ਬਾਰਡਰ ਤੇ ਜਾ ਕੇ ਲੜ ਰਹੇ ਨੇ। ਇਹੀ ਸਾਡੀ ਨੌਜਵਾਨੀ ਹੈ ਜਿਹੜੀ ਲੜ ਰਹੀ ਹੈ ਜੀ।
ਜੇਕਰ ਗੱਲ ਕੀਤੀ ਜਾਵੇ, Punjab ਨੂੰ ਨਸ਼ਾ ਦੇ ਨਾਮ ਤੇ ਬਦਨਾਮ ਕੀਤਾ ਜਾ ਰਿਹਾ ਜਾਂ ਬਹੁਤ ਸਾਰੇ ਬਿਆਨ ਸਾਹਮਣੇ ਆ ਰਹੇ ਆ, ਔਰ ਕੀ ਕਹਿਣਾ ਚਾਹੋਗੇ ਸਮੇਂ ਦੀਆਂ ਸਰਕਾਰਾਂ ਨੂੰ ਨੱਥ ਪਾਉਣ ਲਈ?
ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ, ਸਾਰੀਆਂ ਸਰਕਾਰਾਂ ਦਾ ਕਸੂਰ ਹੈ, ਇਕੱਲੀ ਇੱਕ ਸਰਕਾਰ ਦਾ ਮੌਜੂਦਾ ਦਾ ਨਹੀਂ ਹੈਗਾ। ਜੇ ਸਮੇਂ-ਸਮੇਂ ਸਰਕਾਰਾਂ ਇਸ ਨੂੰ ਨੱਥ ਪਾਉਣੀ ਚਾਹਣ ਤੇ ਪਾ ਸਕਦੀਆਂ ਨੇ। ਸਰਕਾਰ ਕੀ ਨਹੀਂ ਕਰ ਸਕਦੀ? ਸਭ ਕੁਝ ਕਰ ਸਕਦੀ ਹੈ, ਸਿਰਫ ਆਪਾਂ ਕਰਨਾ ਨਹੀਂ ਹੈਗਾ ਬਸ।
ਕੀ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ ਔਰ ਨਸ਼ਿਆਂ ਲਈ?
ਅਸੀਂ ਸਰਕਾਰ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ Punjab ਹੈ, ਬਾਹਰ ਵਿਦੇਸ਼ਾਂ 'ਚ ਚੱਲਦਾ ਜਾ ਰਿਹਾ ਹੈ। ਇੱਥੋਂ ਪੰਜਾਬਾਂ Punjab ਦੀਆਂ ਸਮੇਂ-ਸਮੇਂ ਸਰਕਾਰਾਂ ਤੋਂ ਦੁਖੀ ਹੋ ਕੇ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਜੇ ਇੱਥੇ ਰੁਜ਼ਗਾਰ ਮਿਲੇ, ਇੱਥੇ ਪੰਜਾਬੀ ਆਪਣੇ ਕੰਮ ਕਰਨ। ਦੇਖੋ, ਅੱਜ ਤੱਕ ਪੰਜਾਬੀ ਬਾਹਰ ਜਾ ਕੇ ਕੰਮ ਕਰਦੇ ਨੇ, ਕੋਈ ਯੂਪੀ ਬਿਹਾਰੀ ਵਾਲਾ ਆਪਾਂ ਮ- ਮਰਦਾ ਨਹੀਂ ਦੇਖਿਆ। ਉਹਨਾਂ ਨੇ ਕੋਠੀਆਂ ਵੀ ਪਾ ਲਈਆਂ, ਪਲਾਟ ਵੀ ਲੈ ਲਏ ਨੇ। ਪਰ ਸਾਡੇ ਵੀ ਜਿਹੜਾ ਯੂਥ ਇੱਥੇ ਕੰਮ ਕਰਨਾ ਨਹੀਂ ਚਾਹੁੰਦਾ, ਸ਼ਰਮਾਂਦਾ। ਅਸੀਂ ਯੂਥ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਥੇ ਕੰਮ ਕਰੋ, ਸਭ ਕੁਝ ਹੈਗਾ ਇੱਥੇ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਬੰਧਕਾਂ ਨੇ ਤੇ ਪਿੰਡ ਦੀ ਸਾਧ ਸੰਗਤ ਨੇ ਰਲ ਕੇ ਹਰ ਸਾਲ ਦੀ ਤਰ੍ਹਾਂ ਦਸਵੇਂ ਪਿਤਾ ਮਹਾਨ ਕਲਗੀਆਂ ਵਾਲੇ ਬਾਜਾਂ ਵਾਲੇ ਸੰਤ ਸਿਪਾਹੀ ਯੋਧਾ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਅੱਜ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ ਹੈ। ਗੁਰੂ ਘਰ ਤੋਂ ਚੱਲ ਕੇ ਬੇਗੋਵਾਲ ਵਾਲੇ ਅੱਡੇ ਤੇ ਨਗਰ ਕੀਰਤਨ ਦਾ ਰੂਪ ਧਾਰ ਕੇ ਪਾਰਕ ਦੇ ਵਿੱਚ ਜਾ ਕੇ ਗੁਰੂ ਨੂੰ ਖੁੱਲ੍ਹੀ ਪੰਡਾਲ ਦੇ ਵਿੱਚ ਸਜਾਇਆ ਗਿਆ। ਉਸ ਤੋਂ ਬਾਅਦ ਉੱਥੇ ਰਾਗੀ ਢਾਡੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕਵਿਸ਼ਰੀ ਜਥੇ ਪਹੁੰਚ ਕੇ ਸੰਗਤਾਂ ਨੂੰ ਕੀਰਤਨ ਰਾਹੀਂ ਕਵਿਸ਼ਰੀ ਜਥੇ ਢਾਡੀ ਜਥਿਆਂ ਨੇ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਮਾਗਮ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਨੌਜਵਾਨ ਪੀੜ੍ਹੀ ਮੈਸੇਜ ਇਹੀ ਚੱਲੇਗਾ ਕਿ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜਨ ਤੇ ਖੇਡਾਂ ਦੇ ਨਾਲ ਜੁੜਨ, ਤਾਂ ਜੋ ਬੱਚੇ ਸਾਡੇ ਨਸ਼ਿਆਂ ਤੋਂ ਬਚ ਸਕਣ। ਮੈਂ ਤਾਂ ਹਰ ਟਾਈਮ ਆਪਣੀਆਂ ਭੈਣਾਂ ਤੇ ਮਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਓ, ਖੇਡਾਂ ਦੇ ਲੜ ਲਾਓ, ਤਾਂ ਜੋ ਸਾਡੇ ਬੱਚੇ ਨਸ਼ਿਆਂ ਤੋਂ ਬਚੇ ਰਹਿਣ।
ਅੱਜ ਸਮਾਗਮ ਦੇ ਵਿੱਚ ਕਿਸਾਨੀ ਦੀ ਵੀ ਗੱਲ ਕੀਤੀ ਰਾਗੀ ਜਥਿਆਂ ਵੱਲੋਂ, ਔਰ ਕੀ ਕਹਿਣਾ ਚਾਹੋਗੇ ਉਸ ਮਸਲੇ ਨੂੰ ਲੈ ਕੇ?
ਕਿਸਾਨੀ ਸੰਘਰਸ਼ ਵਿੱਚ ਗੁਰੂ ਜੀ ਦੀ ਅਰਦਾਸ ਹੋਈ, ਸੰਗਤਾਂ ਨੇ, ਬਾਬਾ ਜੀ ਨੇ, ਜਥਿਆਂ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਹਨਾਂ ਦਾ ਕੰਮ ਚੜ੍ਹਦੀ ਕਲਾ 'ਚ ਹੋਵੇ।